ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਹੋਏ ਆ ਸ਼ਹਿਰ ਬਰਨਾਲਾ, ਸੇਖਾ ਰੋਡ ਤੇ, ਕਹਿੰਦੇ ਵੀ ਜੱਗੀ ਕੋਲੇ ਪਹੁੰਚੇ ਹੋਏ ਆ ਗੁਰੂ ਰਾਮਦਾਸ ਨਗਰ ਦੇ ਵਿੱਚ। ਗਾਵਾਂ ਛੇ ਦਿਖਾਵਾਂਗੇ, HF cross ਐਰ ਸ਼ਹਿਰ ਚ ਪੈਂਦੀਆਂ ਨੇ ਤੇ ਜਰਸੀ ਦਾ ਖੀਰਾ ਬੱਚਾ ਤੇ ਇੱਕ ਤਾਜੀ ਸੂਈ ਬੱਚੀ ਆ ਦਿਖਾਵਾਂਗੇ, ਇੱਕ ਤਾਜੀ ਖੜੀ ਆ ਪਰਲੇ ਕੋਨੇ ਤੇ, ਇਹਦੇ ਨਾਲ ਵੀ ਬੱਚੀ ਆ ਗਈ। ਤੇ ਬਾਕੀ ਐ ਸਮਝ ਲੈ ਵੀ ਇਹ ਬਾਈ ਕਹਿੰਦਾ ਦੰਦਾਂ ਦੇ ਵਿੱਚ ਵੀ ਤੋਹਫਾ ਦੋ ਹੀ ਦੰਦ ਹੈ, ਕੁਆਲਿਟੀ ਦੀ ਆਈਟਮ ਆ। ਤੇ ਬੱਚੀ ਤੇ ਵੀ ਮਾਰ ਦੇ ਗਹਿਰੀ ਕੈਮਰਾ ਇੱਥੋਂ, ਬੱਚੀ ਵੀ ਬਾਈ ਕਹਿੰਦਾ ਕਿਸੇ ਚੰਗੇ ਸੀਮਨ ਦੀ ਆ। ਬਾਕੀ ਡਿਟੇਲ ਆ ਜਿਹੜੀ ਡਿਟੇਲ ਜੱਗੀ ਦੱਸੂਗਾ। ਆ ਜਾ ਜੱਗੀ ਫਿਰ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਐਨ ਕਿਰਪਾ ਬਾਬੇ ਨਾਨਕ ਦੀ, ਪੂਰੀ ਮਿਹਰ ਭਰਿਆ ਹੱਥ ਆ।
ਕਿੱਥੋਂ ਕਰਦੀ ਕੰਮ ਸ਼ੁਰੂ ਫਿਰ?
ਆਪ ਸੂਈ ਬੱਛੀ ਤੋਂ ਹੀ ਕਰ ਲੈਂਦੇ ਜੀ।
ਮਾਰ ਗਹਿਰੀ ਕੈਮਰਾ ਇਹਦੇ ਅਡਰ ਤੇ ਮਾਰ, ਥਣ ਦਾ ਸਾਈਜ਼ ਹੀ ਦਿਖਾ ਦੇ ਪਹਿਲਾਂ। ਇਹ ਬੱਚੀ ਖਰੀਦਣ ਦੇ ਤੁਹਾਨੂੰ ਦੋ ਫਾਇਦੇ ਮਿਲਣਗੇ। ਇੱਕ ਤਾਂ ਦੰਦਾਂ 'ਚ ਦੋ ਦੰਦ ਆ, ਬਣਨ ਵਾਲੀ ਆਈਟਮ ਹੈ, ਵਧਣ ਵਾਲੀ, ਅਡਰ ਬਹੁਤ ਸੋਹਣਾ ਰੱਖਦੀ ਆ ਤੇ ਪਲੱਸ ਪੁਆਇੰਟ ਨਾਲ ਇਹਦੇ ਹੈਗੀ ਆ ਸੱਜਣੋ ਬੱਚੀ। ਤੋਰ ਚੋਬਰਾ ਖੋਲ ਕੇ। ਨਾਲ ਵੀ ਇਹਦੇ ਬੱਚੀ ਆ ਗਈ ਤੇ ਕੱਦ ਵਿੱਡ ਵਾਲਾ ਤੇ ਬਾਕੀ ਬਿਊਟੀ ਵਾਲੇ ਪੱਖ 'ਚ ਵੀ ਆ ਗਈ।
ਵੀਰੇ ਆਪ ਵੀ ਬੱਚਾ ਹੀ ਆ ਹਜੇ।
ਆਪ ਵੀ ਬੱਚੀ ਆ ਤੇ ਨਾਲ ਵੀ ਇਹਦੇ ਬੱਚੀ ਆ। ਜੇ ਗੱਲਬਾਤ ਆ ਨਾ ਕਹਿੰਦੀ ਜਿਹੜੇ ਅੱਜ ਟਿਕਾਣੇ ਜਮੀ ਲੱਗੀ ਜਾਂਦੀ ਆ। ਇੱਥੋਂ ਦਿਖਾ ਕਰੀ ਸਮਾਰ ਕੇ ਓਏ। ਥਣ ਦਾ ਸਾਈਜ਼ ਆ।
ਥਣ ਲੇਵਾ ਦਾ ਯਾਰ ਤੂੰ ਐ ਮੰਨ ਲਾ ਵੀ ਜਿਵੇਂ ਚੌਥੇ ਸੂਏ 'ਚ ਜਾ ਕੇ ਗਾਵਾਂ ਬਣਾਉਂਦੀਆਂ ਨੇ ਨਾ, ਥਣ ਲੇਵਾ ਤੇ ਇਹਦਾ ਪਹਿਲਣ ਦਾ ਉਹੇ ਜਾ।
ਹਾਂਜੀ, ਠੀਕ ਆ ਗੱਲ ਆ।
ਇਹ ਸੂਈ ਹੈ ਤੜਕੇ 8 ਵਜੇ ਵੀਰੇ।
ਜੇਰ ਜੱਪਾ ਜੱਗੀ?
ਜੇਰ ਜੱਪਾ ਡਾਨਾ, ਵੀਡੀਓ ਆਪਣੇ ਕੋਲੇ ਬਣੀ ਹੋਈ ਆ। ਥੋੜਾ ਜਿਹਾ ਮੱਖੀ ਮੁੱਖੀ ਦਾ ਮੌਸਮ ਕਰਕੇ ਆਪਾਂ ਜੀ ਜੇਰ ਦੱਬਤੀ ਸੀ, ਨਹੀਂ ਤਾਂ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਹੁੰਦੇ ਆ।
ਠੀਕ ਹੈ, ਠੀਕ ਹੈ ਗੱਲ ਆ। ਦੰਦਾਂ 'ਚ ਦੋ ਦੰਦ ਆ।
ਕੋਈ ਨਹੀਂ, ਹੌਲੀ ਪਿਓਰ ਦੋ ਦੰਦ ਵੀਰੇ, ਜਮਾ ਪਿਓਰ। ਦੰਦੀ ਪੱਟ ਕੇ ਦਿਖਾਵਾਂਗੇ ਆਪਾਂ ਵੀਡੀਓ 'ਚ।
ਲੈ ਚੱਲ ਲੈ ਚੱਲ। ਦੰਦਾਂ 'ਚ ਆ ਗਈ ਦੋ ਦੰਦ ਤੇ ਬਾਡੀ ਵਾਲੇ ਪੱਖ ਤੋਂ, ਲੈਗ ਸਕੋਰ ਵਾਲੇ ਤੋਂ, ਅਡਰ ਕੁਆਲਿਟੀ ਵਾਲੇ ਤੋਂ, ਪੈਰਾਂ ਤੋਂ ਲਾ ਕੇ ਸਿਰ ਤੱਕ 100 ਦੀ 100 ਆ।
ਮੈਂ ਕਿਹਾ ਟੌਪ ਕਲਾਸ ਆ ਯਾਰ, ਕਿਸੇ ਪਾਸੇ ਆਏ ਤਾਂ ਹੈ ਹੀ ਨਹੀਂ ਬਾਈ ਵੀ ਹੱਥ ਧਰਾ ਗਈ।
ਤੇ ਬੱਚੀ ਤੇ ਵੀ ਮਾਰ ਇੱਥੋਂ ਗਹਿਰੀ ਵਿਊ ਕਰਕੇ ਕੈਮਰਾ, ਬੱਚੀ ਦੇ ਵਿੱਚ ਵੀ ਸ਼ਾਈਨਿੰਗ ਕਿੰਨੀ ਆ। ਚੰਗੇ ਸੀਮਨ ਦੀ ਆ ਕਿਸੇ ਦੀ, ਇੱਕ ਨਾਲ ਇੱਕ ਤੋਹਫਾ ਬਣ ਜੂਗਾ। ਤੇ ਦੰਦਾਂ 'ਚ ਜਿਵੇਂ ਤੁਹਾਨੂੰ ਦੋ ਦੰਦ ਦੱਸਿਆ, ਪਹਿਲਣ ਬੱਚੀ ਆ, ਅੱਗੇ ਵਧਣ ਵਾਲੀ ਆ, ਘਟਣ ਵਾਲੀ ਨਹੀਂ। ਢਾਂਚੇ ਦੀ ਮਜ਼ਬੂਤੀ ਵੀ ਬਣੂਗੀ ਅੱਗੇ ਜਾ ਕੇ, ਕੱਦ ਵਿੱਡ ਵੀ ਕਰੂਗੀ ਉੱਤੋਂ।
ਬਾਹਲੀ ਚੌੜੀ ਚੂੜੀ ਬਹੁਤ ਆ ਬਾਈ ਯਾਰ, ਇਹ ਤਾਂ ਸੂਈ ਆ ਤਾਜੀ ਵਿਚਾਰੀ। ਲਾਲਾ ਵੀ ਜਦੋਂ ਇਹਨੇ 2 ਦਿਨਾਂ ਨੂੰ ਖਾ ਪੀ ਕੇ ਪੁੜਾ ਪਾੜਾ ਚੱਕ ਲਿਆ ਨਾ, ਇਹ ਤੂੰ ਦੁੱਗਣੀ ਹੋ ਜੂ।
ਠੀਕ ਆ। ਹਾਂਜੀ, ਆ ਥਣ ਟਾਮੀ ਬੱਚੀ ਨੂੰ ਲੱਗਿਆ ਹੁੰਦਾ ਪਹਿਲਾਂ ਨੂੰ ਜਿੱਦਾਂ ਦਾ ਇਹਨੂੰ ਲੱਗਿਆ ਨਾ।
ਮੈਂ ਕਿਹਾ ਯਾਰ ਬਾਹਲੀ ਟੌਪ ਆ ਯਾਰ ਲੈ।
ਹਾਂ, ਇੱਥੋਂ ਇੱਥੋਂ ਦਿਖਾ ਦੇ।
ਬਾਕੀ ਕੋਈ ਔਲ ਨਹੀਂ, ਕੋਈ ਸ਼ਾਲ ਨਹੀਂ, ਭੋਰਾ ਵੀ ਕੋਈ ਐ ਨਹੀਂ ਵੀ ਲੈ।
ਠੀਕ ਆ ਗੱਲ,
ਨਹੀਂ ਆਮ ਗਾਵਾਂ ਲੱਤਾਂ ਮਾਰਦੀਆਂ, ਜਿਹੇ ਵੇਲੇ ਜੱਫੀ ਪਾ ਕੇ ਬੈਠਾ ਰਹੇ।
ਠੀਕ ਆ ਗੱਲ। ਚਬਾਈ ਦੀ ਕਿਵੇਂ ਜੱਗੀ ਇਹ?
ਮੈਂ ਕਿਹਾ ਸੋਹਣਾ ਬਾਈ ਜਮਾ ਕੋਕਾ।
100 ਦੀ 100। ਪੈਸੇ ਕਿੰਨੇ ਲਵੇਂਗਾ ਇਹਦੇ?
ਇਹਦਾ ਬਸ ਹਾਂ ਨਾ ਦਾ ਮੁੱਲ ਹੀ ਵੀਰੇ 62,000 ਰੁਪਿਆ ਬਸ।
ਸਿਰਫ ਪੂਰਾ ਬਾਟ
100 ਵੀ ਇਹ ਚੋਂ ਘੱਟ ਵੱਧ ਨਹੀਂ ਹੋਣਾ ਨਾ, ਬਸ 5-400 ਰੁਪਈਆ ਜੇ ਕੋਈ ਬੰਦਾ 1000 ਵੀ ਕਵੇ ਨਾ, ਬਸ
ਛੋਟ ਤਾਂ ਕਰ ਦਾਂਗੇ, ਹਾਂਜੀ, ਛੋਟ ਤਾਂ ਸੌਦੇ 'ਚ ਹੁੰਦੀ ਐ।
ਬਸ ਛੋੜ ਕਰਕੇ ਹੀ ਆ, ਨਹੀਂ 65 62 ਦੀ ਦੇਣੀ ਆ ਇਹ ਬਸ।
ਠੀਕ ਆ, ਫਿਕਸ ਜਿਹਾ ਰੇਟ ਹੀ ਆ ਗਿਆ। ਤਾਂ ਇਹ ਬਾਟ ਦੀ ਬਾਈ ਕਹਿੰਦਾ ਦੇ ਦਾਂਗੇ। ਦੰਦਾਂ 'ਚ ਪਿਓਰ ਦੋ ਦੰਦ ਦਾ ਆਰਡਰ ਬਹੁਤ ਸੋਹਣਾ ਰੱਖਦੀ ਐ ਤੇ ਪਲੱਸ ਪੁਆਇੰਟ ਨਾਲ ਆ ਗਈ ਬੱਚੀ। ਤੇ ਹੁਣ ਗਹਿਰੀ ਇਹਦੇ ਤੇ ਮਾਰਦੇ ਕੈਮਰਾ ਆ, ਕਹਿੰਦੇ ਵੀ ਇਹਨੇ ਕੋਈ ਦੰਦ ਅਜੇ ਤੋੜੀ ਨਹੀਂ।
ਇਹ ਤਾਂ ਯਾਰ ਤੋਹਫਾ ਨਗੀਨਾ ਯਾਰ, ਇਹ ਤਾਂ
ਇਹਨੇ ਕਹਿੰਦੇ ਦੰਦ ਕੋਈ ਤੋੜੇ ਹੀ ਨਹੀਂ। ਤੋਰ ਚੋਬਰਾ ਖੋਲ ਕੇ।
ਆ ਤੋਰ ਪਤਾ, ਖੀਰੀ ਵੱਛੀ ਤੋਰ ਪਹਿਲਾਂ।
ਇਹ ਆ ਗਈ ਜਰਸੀ ਨਸਲ ਦੇ ਵਿੱਚ।
ਇਹ ਤਾਂ ਯਾਰ ਜਿਹੜੇ ਬਾਈਆਂ ਨੂੰ ਇਹਦੀ ਡਿਮਾਂਡ ਦਾ, ਇਹਦੀ ਕੁਆਲਿਟੀ ਦਾ ਪਤਾ ਹਨਾ, ਉਹਨਾਂ ਲਈ ਤਾਂ ਆਪਾਂ ਨੂੰ ਕੁਝ ਦੱਸਣ ਦੀ ਮਤਲਬ ਲੋੜ ਹੀ ਹੈ ਨਹੀਂ ਹਨਾ।
ਹਾਂਜੀ ਹਾਂਜੀ, ਠੀਕ ਹੈ ਗੱਲ,
ਉਹ ਤਾਂ ਜਦੋਂ ਵੱਛੀ ਦੀ ਵੀਡੀਓ ਦੇਖ ਲਈ, ਉਹਨਾਂ ਨੇ ਐ ਮੰਨ ਲਾ ਵੀ ਐਂ ਕਹਿਣਾ ਵੀ ਬਾਈ ਬਸ ਵੀ ਜਦੋਂ ਤੁਹਾਡਾ ਖਾਤਾ ਨੰਬਰ ਦੇ ਦਿਓ ਚਾਹੇ ਗੂਗਲ ਪੇ ਨੰਬਰ, ਵੀ ਪੈਸੇ ਕਿਹੜੇ ਚ ਪਾਈਏ।
ਭੇਜ ਦੇ। ਠੀਕ ਹੈ। ਥਣ ਦਾ ਸਾਈਜ਼ ਮੁੱਠੀ ਵਾਲਾ ਬਣਾਊਗੀ, ਹੱਥੀ ਚਵਾਈ ਵਾਲਾ ਹਨਾ।
ਬਾਹਲਾ ਚੰਗਾ ਰੱਖੂਗੀ ਬਾਈ। ਹਜੇ ਨਾ ਇਹਦੇ ਮਾਲਕ ਦੇ ਹਿਸਾਬ ਨਾਲ ਵੀਰੇ 8 ਦਿਨ ਦਿਨ ਪੂਰੇ ਹੋਣ ਚ ਪਏ ਆ।
ਹਾਂਜੀ, ਤੇ ਇੱਥੇ ਲੰਬੀ ਜੀ ਖੜਾ ਲੈ, ਇਹ ਇਸ ਤਰ੍ਹਾਂ ਖੜਾ ਲੈ, ਇੱਥੋਂ ਗਹਿਰੀ ਥਣ ਦਾ ਸਾਈਜ਼ ਦਿਖਾ ਦੀ।
ਸ਼ਾਈਨਿੰਗ ਸ਼ੂਨਿੰਗ ਦਾ ਯਾਰ ਬਾਈ ਯਾਰ ਬਾਹਲੀ ਟੌਪ ਕਲਾਸ ਆ ਯਾਰ, ਜਿੰਨੀ
ਤੇ ਬਾਕੀ ਬਿਊਟੀ ਵਾਲੇ ਪੱਖ 'ਚ ਵੀ ਆ ਗਈ,
ਪੂਰੀ ਟੋਪਰ।
ਆਰਡਰ ਵੀ ਅੱਗੇ ਪਿੱਛੇ ਦਾ ਰੱਖੂ, ਫੁੱਲ ਚੜਾਈ ਵਾਲਾ ਰੱਖੂ।
ਜਿਹੜੇ ਵੀਰ ਬਰੀਡ ਤੇ ਕੰਮ ਕਰਦੇ ਆ ਨਾ, ਉਹਨਾਂ ਦੇ ਮਤਲਬ ਦੀ ਵੱਛੀ ਆ।
ਹਾਂਜੀ, ਆ ਲਿਆ ਬਾਈ ਅੰਦਰ ਨੂੰ ਲੈ ਚੱਲ। ਦੰਦਾਂ 'ਚ ਆ ਗਈ ਪਿਓਰ ਖੀਰੀ ਬਿਲਕੁਲ, ਕੱਦ ਕਾਠ ਵੀ ਚੰਗਾ, ਫੁੱਲ ਮਜ਼ਬੂਤ ਢਾਂਚੇ 'ਚ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਇਹਨੂੰ ਆਪਾਂ।
ਮਗਰ ਕੋਕਾ ਪੀਸ ਹੀ ਆ, ਕਿਸੇ ਪਾਸਿਓਂ ਵੀ ਨਹੀਂ ਆਏ ਵੀ।
ਕਿੰਨੇ ਕਿੰਨੇ ਦਿਨ ਦੱਸਿਆ ਜੀ ਇਹਦੇ?
8 ਦਿਨ ਦੱਸਿਆ ਜੀ ਹਜੇ ਵੀ 8 ਦਿਨ ਬਾਕੀ ਆ। ਇਹ ਮੰਨੋ ਵੀ ਇਹਨੂੰ ਜਿਹੜਾ ਇਹ ਵੀਰ ਕੋਈ ਖਰੀਦਦਾਰੀ ਕਰੂਗਾ ਇਹਦੀ 10 ਤੋਂ 12 ਦਿਨ ਮੰਨ ਕੇ ਖਰੀਦਦਾਰੀ ਕਰ ਲੇ।
ਹਾਂਜੀ, ਤੇ ਬਾਕੀ ਠੰਡੀ ਆ ਥੱਲੇ ਦੀ,
ਬੜਾ ਸੋਹਣਾ ਆਰਡਰ ਬਣਾਊਗੀ ਯਾਰ, ਬਾਹਲੀ ਠੰਡੀ ਆ ਯਾਰ, ਜਿਵੇਂ ਮਰਜੀ ਚਾਹੇ ਥੱਲੋਂ ਦੀ ਨੰਗੀ ਚੱਲ,
ਸੁਭਾਅ ਦੀ ਠੰਡੀ, ਤੇ ਆਹ ਚੀਜ਼ ਭਰੂਗੀ ਹਜੇ ਸਮਾਨ ਇਹਦਾ ਬਹੁਤ ਪਿਆ। ਪਲਾਈ ਪਲੂਈ ਆ ਜਿਹੜੀ ਮੰਗ ਰਹੇ ਦੇ
ਟੌਪ ਕਲਾਸ ਹੀ ਆ ਬਾਈ ਯਾਰ, ਇਹ ਤਾਂ ਹੈ ਹੀ ਨਹੀਂ।
ਆ ਪਲਾਈ ਪਲੂਈ ਫੁੱਲ ਭਰੂਗੀ ਜਾ ਕੇ। ਤੇ ਬਾਕੀ ਉਦਾਂ ਕੁਆਲਿਟੀ ਵਾਲੀ ਬੱਚੀ ਆ ਗਈ ਯਾਰ, ਘਾਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਲੰਬਾਈ ਵਾਲੇ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ। ਜੱਗੀ ਪੈਸੇ ਦੇ ਅੱਜ ਕਿੰਨੇ ਲਵਾਂਗੇ
ਇਹਦਾ 65,000 ਰੁਪਇਆ ਲੈ ਲਾਂਗੇ ਬਾਈ, ਬਸ ਜੋੜੇ ਦਾ ਮਾਨਤਾਨ ਕਰ ਦਿਆਂਗੇ 1500 ਰੁਪਇਆ।
ਜੋੜੇ ਦਾ? ਠੀਕ ਆ ਗੱਲ, ਕਿਉਂਕਿ ਤੈਨੂੰ ਇੱਕ ਗੱਲ ਹੋਰ ਦੱਸਦਾ, ਜਿਹੜੇ ਨਵੇਂ ਬੰਦੇ ਨੇ ਕੰਮ ਸ਼ੁਰੂ ਕਰਨਾ, ਜੋੜਾ ਹੀ ਉਹਦੇ ਕੰਮ ਦਾ।
ਹਾਂ, ਆਪਣੇ ਫਿਕਸ ਪ੍ਰਾਈਜ਼ ਹੀ ਨੇ, ਪੂਰਾ ਟੌਪ ਬਾਈ।
ਇੱਕ ਦੋ ਦੰਦ ਆ ਤੇ ਇੱਕ ਖੀਰੀ ਆ, ਇੱਕ ਜਰਸੀ ਇੱਕ HF, ਨਾਲੇ ਬਰੀਡਾਂ ਦੋ ਬਣ ਜਾਣਗੀਆਂ।
ਇੱਕ ਖੀਰੀ ਆ,
ਹੁਣ ਆ ਜਾ ਗਰੀ 3 ਨੰਬਰ ਤੇ, ਆਹ ਦਿਖਾ ਦੇ ਹਾਥੀ ਜਿੱਡੀ ਬੈੜ ਹੋਏ, ਕੱਦ ਬੈੱਡ ਫੁੱਲ ਆ ਗਿਆ,
ਚਾਰ ਦੰਦ ਆ ਬਾਈ ਮੂੰਹ ਜਮਾ ਪਿਓਰ ਚਾਰ ਦੰਦ।
ਚਾਰ ਦੰਦ,
ਆਪਣੇ ਕੋਲ ਤਕਰੀਬਨ ਅੱਜ ਬੱਛੀਆਂ ਸਾਰੀਆਂ ਦੰਦਾਂ 'ਚ ਨੇ।
ਥਣ ਬੜਾ ਲੱਗਿਆ ਯਾਰ, ਥਣ ਬੜਾ ਲੱਗਿਆ ਨਾ।
ਬੜਾ ਟੌਪ ਲੱਗਿਆ ਯਾਰ। ਪਹਿਲਾਂ ਨਾ ਹਜੇ
ਹਾਂ, ਇੱਥੋਂ ਦਿਖਾ ਗਰੀ ਓਏ,
ਹਫਤਾ ਪਿਆ ਇਹਦਾ, ਜਦੋਂ ਤੁਰੂਗੀ ਨਾ ਉਦੋਂ ਐ ਦੇਖੀ ਜਿਵੇਂ ਉਹ ਬਾਹਰ ਨਹੀਂ ਅਮਰੀਕਾ ਕੈਨੇਡਾ ਚ ਹਨਾ ਗਾਵਾਂ ਹੁੰਦੀਆਂ ਰਿੰਗ 'ਚ, ਬਾਹਲਾ ਯਾਰ ਤੂੰ ਬਿਊਟੀ ਦੇਖੀ ਬਾਹਰ ਬੱਛੀ ਦੀ ਕਿੰਨੀ ਟੌਪ ਆ
ਤੋਰ ਬਾਈ ਖੋਲ ਕੇ, ਫਸ ਫਸ ਕੇ ਪਹਿਲਵਾਨ ਵਾਲਾ ਕੰਮ ਹੀ ਹੋ ਜੂ। ਬਾਈ ਕਹਿੰਦਾ ਆਰਡਰ ਰੱਖਦੀ ਆ, ਜਮਾ ਹੀ ਨਾਲ ਲੱਗਮਾ, ਮਸਟੈਟ ਚ ਕਦੇ ਵੀ ਨਹੀਂ ਆਉਂਦੀ, ਐਦਾਂ ਦਾ ਆਰਡਰ ਰੱਖਦੀ ਆ।
ਯਾਰ। ਚਵਾਈ ਤਾਂ ਨਾ ਉਹ ਜਿਵੇਂ ਤੂੰ ਕਹਿੰਦਾ ਹੁੰਦਾ ਵੀ ਹਰਿਆਣੇ ਵਾਲੀਆਂ ਝੂਟੀਆਂ ਵਾਲੀ ਚਵਾਈ ਆ। ਹੁਣ ਵੀ ਜੇ ਬੰਦਾ ਕੋਈ ਥੱਲੇ ਬਹਿ ਜਾ ਨਾ ਗੱਭਣ ਦੇ ਵੀ, ਤਾਂ ਚਾਹੇ ਬਾਲਟੀ ਭਰ ਲਵੇ ਚੀਪੇ ਦੀ, ਇਹੋ ਜਿਹੀ ਚਵਾਈ ਆ।
ਹਾਂਜੀ, ਚੇਪਾ ਮਤਲਬ ਤੇ ਮੰਨ ਲਾ ਵੀ ਜਦੋਂ ਜਮਾ ਰੈਡੀ ਆ ਗਈ ਟਾਈਮ ਤੇ ਉਦੋਂ ਜਾ ਕੇ ਆਊਗੀ।
ਬੜਾ ਸੋਹਣਾ ਅਡਰ ਤਿਆਰ ਕਰੂਗੀ ਯਾਰ ਇੱਕ। ਬਾਕੀ ਲੈਗ ਸਕੋਰ ਦੀ ਬਹੁਤ ਚੰਗੀ ਆ, ਜਿਵੇਂ ਵੱਛੀ ਲੰਮੀ ਲੰਜੀ ਆ ਨਾ, ਕੱਦ ਵਾਲੀ ਆ, ਐ ਲੈਗ ਸਕੋਰ ਦੀ ਮਾੜੀ ਨਹੀਂ ਹੈਗੀ, ਐ ਖੜਮੀ ਖੁੜਮੀ ਵੱਛੀ ਦੀ ਬਹੁਤ ਜ਼ਿਆਦਾ ਚੰਗੀ ਹੈਗੀ।
ਹਾਂਜੀ, ਇੱਥੇ ਇੱਥੇ ਰੋਕ ਲਾ ਬਾਈ, ਥਣਾਂ ਤੇ ਥੋੜੀ ਬਹੁਤੀ ਵਾਦੀ ਆ ਨਾ।
ਹਾਂ, ਮਾੜੀ ਮੋਟੀ ਤਾਂ ਬਾਈ ਯਾਰ ਪਲਾਉਣਾ ਵੱਛੀਆਂ ਫਿਰ ਲੇਵਾ ਪਾਦੀ ਨਾਲ ਹੀ ਖੋਲਦੀਆਂ ਨੇ ਹਨਾ।
ਠੀਕ ਹੈ ਗੱਲ, ਲੈ ਚੱਲ ਬਾਈ
ਅੱਗੇ ਜਿਹੜੇ ਪੁਰਾਣੇ ਬੰਦੇ ਹੁੰਦੇ ਸੀ ਵੀ ਜੇ ਪਹਿਲਣ ਵੱਛੀ ਭਾਲ ਨਾ ਪਾਵੇ ਤਾਂ ਵੀ ਲੇਵਾ ਨਹੀਂ ਬਣਾਉਂਦੀ ਹੁੰਦੀ।
ਠੀਕ ਹੈ ਗੱਲ,
ਜਿੰਨੀ ਮਤਲਬ ਪਹਿਲਣ ਵੱਛੀ ਭਾਲ ਪਾਉਂਦੀ ਆ, ਉਨਾ ਹੀ ਲੇਵਾ ਸੋਹਣਾ ਤਿਆਰ ਕਰਦੀ
ਇਹ ਵੀ ਇੱਕ ਪੁਰਾਣੀ ਤਜਰਬੇ ਵਾਲੀ ਗੱਲ ਕਹਿ ਸਕਦੇ ਹਾਂ।
ਆ। ਹਾਂਜੀ ਹਾਂਜੀ।
ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਅਡਰ ਦੀ ਜੜ ਆ ਜਿਹੜੀ ਫੁੱਲ ਮਜ਼ਬੂਤ ਆ, ਬਿਲਕੁਲ ਨਾਲ ਲੱਗਮਾ, ਕੋਈ ਲਮਕਮਾ ਅਡਰ ਨਹੀਂ, ਕੋਈ ਟੁੱਟਮਾ ਅਡਰ ਨਹੀਂ, ਕੋਈ ਸ਼ਾਈਨਿੰਗ ਵਾਲੀ ਕਮੀ ਨਹੀਂ। ਕਿਸੇ ਚਾਰ ਵਾਲੇ ਸੱਜਣ ਦੇ ਜਿਹੇ ਵੱਛੀ ਹੱਥ ਲੱਗ ਗਈ, ਜਿੰਨੇ ਕੁ ਦੀ ਐਤਕੀ ਖਰੀਦੂਗਾ ਡੂਢੇ ਰੁਪਈਆਂ ਦੀ ਹੋ ਜਾਣੀ।
ਮੈਂ ਕਿਹਾ ਬਾਈ ਯਾਰ ਆਉਂਦੇ ਐ ਮੰਨ ਲਾ, ਹਾਂ ਮੈਂ ਤੈਨੂੰ ਕਹਿਣ ਲੱਗਿਆ ਸੀ ਦੁੱਗਣੇ ਰੁਪਈਏ ਦੀ ਵੇਚ ਲਵੇ ਦੂਜੇ ਸੂਏ ਬੰਦਾ ਇਹਨੂੰ।
ਨਾਲੇ ਕੱਦ ਕਾਠ ਤੋਂ ਨਹੀਂ ਮਾਰ ਖਾਂਦੀ, ਥੋੜੀ ਜਿਹੀ ਬਸ ਐ ਮੰਨ ਲਾ ਵੀ ਜਾਨ ਪੈ ਜੂ ਹੋਰ ਇਹ 'ਚ ਜਾ ਕੇ।
ਪੂਰੀ ਟੌਪ ਆ ਯਾਰ ਪੂਰੀ। ਹਾਂ, ਬਸ ਥੋੜੀ ਜਿਹੀ ਫਿੱਕੀ ਰਹੀ ਵੀ ਆ ਇਹ, ਕਿਉਂਕਿ ਮਾਲ ਆ ਰਾਜਸਥਾਨ ਦਾ ਏਰੀਆ ਸਾਰਾ, ਉਧਰ ਸੁੱਕਾ ਚਿਹਰਾ ਹੈਗਾ ਯਾਰ, ਗਵਾਰਾ ਗਬੂਰਾ ਉਹ ਚੀਜ਼ਾਂ।
ਠੀਕ ਹੈ ਗੱਲ, ਐ ਮੰਨ ਲਾ ਵੀ ਆਪਣੇ ਤਾਂ ਜਮੀ ਗਰਮੀ ਨਹੀਂ ਮਨਾਉਣੀ ਇਹਨਾਂ ਨੇ।
ਮੈਂ ਕਿਹਾ ਭੋਆ ਆਈਆਂ ਜਮਾ ਅੱਗ ਚੋਂ ਆਈਆਂ ਨੇ, ਇੱਥੇ ਕਿਸੇ ਨੇ ਗਰਮੀ ਮਨਾਉਣੀ।
ਠੀਕ ਹੈ ਗੱਲ। ਇਹਦਾ ਰੇਟ,
ਇਹਦਾ 65,000 ਰੁਪਇਆ ਲੈ ਲਾਂਗੇ ਬਾਈ।
ਇਹਦਾ ਬਾਈ ਕਹਿੰਦਾ ਲੈ ਲਾਂਗੇ 65, ਨੰਬਰ ਆ ਗਿਆ ਇਹਦਾ ਤੀਜਾ, ਉਹ ਹਿਸਾਬ ਨਾਲ ਕਰ ਲਿਓ ਫੋਨ ਤੇ ਗੱਲਬਾਤ।
ਇੱਕ ਵਾਰ ਵੀਰ ਬਣ ਕੇ ਮੇਰੀ ਹੱਥ ਬੰਨ ਕੇ ਬਾਰ-ਬਾਰ ਬੇਨਤੀ ਆ, ਬਸ ਇਹਨਾਂ 'ਚ 1500 ਰੁਪਏ ਮਾਨ ਹੋਊਗਾ ਭਾਈ ਬਣ ਕੇ, 2000 ਵਾਲਾ ਖੇਚਲਾ ਨਾ ਕਰਿਓ ਚਾਹੇ।
ਹਾਂਜੀ, ਤੇ ਹੁਣ ਮਾਰ ਗਿਆ ਰੀ ਆ ਬੈਠ ਤੇ ਕੈਮਰਾ, ਵੱਡੀ ਬੁੱਢੀ ਬਹੁਤ ਆ, ਥੋੜਾ ਜਿਹਾ ਆਇਰ ਸ਼ਹਿਰ ਵਾਲਾ ਕ੍ਰਾਸ ਆ ਗਿਆ ਇਹ।
ਆਪਾਂ ਮੁੱਲ ਹੀ ਇਹੋ ਜਿਹੇ ਕਰਨੇ ਆ ਕਿਉਂਕਿ ਵੀਰੇ ਜਿਵੇਂ ਆ ਬੱਚੀਆਂ ਨੇ ਨਾ, ਆਪਾਂ ਜਿਹੜਾ ਮੁੱਲ ਮੰਗ ਰਹੇ ਆ, ਜਾਂ ਖੀਰੀ ਵੱਛੀ ਆ ਜਾਂ ਆਹ ਜਾਂ ਹਾਂ ਕੀ ਹੈ, ਜੇ ਅੱਜ ਆਪਾਂ ਆਪਦੇ ਘਰੇ ਬੈਠ ਤਿਆਰ ਕਰਨੀ ਹੋਵੇ ਲੱਖ ਰੁਪਏ ਤੋਂ ਘੱਟ ਤਿਆਰ ਨਹੀਂ ਹੁੰਦੀ।
ਤੋਰ ਬਾਈ ਖੋਲ ਕੇ। ਹਾਂਜੀ, ਫਿਕਸ ਜਿਹਾ ਹੀ ਆ। ਠੀਕ ਹੈ ਗੱਲ, ਲੈ ਚੱਲ ਬਾਈ, ਵੱਡੀ ਬੁੱਢੀ ਆ ਵੀ ਫੁੱਲ ਆ ਗਈ ਯਾਰ,
ਟੌਪਰ ਹੀ ਆ ਯਾਰ ਸਾਰੀਆਂ ਬੱਚੀਆਂ, ਬਸ ਜਿਵੇਂ ਜਿਵੇਂ ਇੱਧਰ ਨੂੰ ਜਾਈ ਜਾਏਗਾ ਇੱਕ ਤੋਂ ਇੱਕ ਨਗੀਨਾ ਹੀ ਨਿਕਲਦਾ ਤੁਰਿਆ ਆਉਣਾ।
ਆ ਬਰੀਕ ਆ ਗਈ ਬਿਲਕੁਲ। ਮੂਸੇ ਵਾਲੇ ਦੇ ਗਾਣੇ ਜੋ ਵੀ ਅਗਲਾ ਅੰਤਰਾ ਉਦੋਂ ਟੌਪ, ਅਗਲਾ ਉਦੋਂ ਟੌਪ, ਐਂ ਚੱਲੀ ਜਾਊਗਾ।
ਹਾਂ, ਐਂ ਆਈ ਜਾਣੀਆਂ ਕਰਮਾਂ ਵਾਲੀਆਂ।
ਮੈਂ ਸ਼ਾਈਨਿੰਗ ਸ਼ੂਨਿੰਗ ਇਹ 'ਚ ਵੀ ਫੁੱਲ ਆ ਜੱਗੀ।
ਬਾਹਲੀ ਟੌਪ ਆ ਯਾਰ ਵੀਰੇ ਯਾਰ। ਰੋਕ ਲਾ ਪੁੱਤ, ਇੱਥੇ ਰੋਕ ਲਾ।
ਇੱਥੇ ਖੜਾ ਲਾ ਘੁਮਾ ਕੇ, ਫਿਰ ਤਲਾਸ਼ ਕਿਵੇਂ ਕਰਦਾ ਇਹਨਾਂ ਦੀ।
ਐਂ ਦਿਖਾ ਦੇ, ਦੇਖ ਲੰਮੀ ਲੰਬੀ ਕਿੱਡੀ ਆ, ਤੇ ਕਿ ਮੂੰਹ ਮਾਂ ਦਿਖਾ ਦੇ ਕਿੰਨਾ ਸੋਹਣਾ ਮੂੰਹ ਆ ਯਾਰ।
ਆ ਬਿਊਟੀ 'ਚ ਫੁੱਲ ਆ, ਲੰਬੀ ਲੰਬੀ ਵਾਲੀ ਆ, ਤੇ ਟਰੱਕ ਜਿੰਨੀ ਲੰਬੀ ਕਹਿ ਸਕਦੇ ਆ ਨਾ।
ਹਾਂ, ਬਾਹਲੀ ਚੰਗੀ ਆ। ਇੱਕ ਥਣ ਥੁਣ ਦੀ ਦਿਖਾ ਦੇ, ਜਲ ਲੇਵੇ ਤੇ ਦੇਖ, ਉਹ ਜਿਵੇਂ ਤੂੰ ਕਹਾਵਤ ਪਾਉਂਦਾ ਹੁੰਦਾ ਵੀ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ ਲੇਵੇ ਤੇ।
ਹਾਂਜੀ, ਠੀਕ ਹੈ ਗੱਲ। ਘੁਮਾ ਲਾ ਬਾਈ ਇੱਥੋਂ, ਘੁਮਾ ਲਾ ਘੁਮਾ ਲਾ, ਬੁੱਝ ਕੇ ਲਿਆ ਉਰਲੇ ਬੰਨੇ ਨੇੜਿਓਂ ਫੜ ਕੇ ਤੋਰ ਦੇ।
ਹੌਲੀ ਹੌਲੀ ਪੁੱਤ ਹੌਲੀ।
ਇਹਦਾ ਸੂਆ ਕਿਹੜਾ ਜੱਗੀ?
ਦੂਜਾ ਸੂਆ ਜੀ, 6 ਦੰਦ ਦਾ ਪਿਓਰ ਜਮ।
ਕਿੰਨੇ ਦਿਨ ਕੱਢੂਗੀ
ਦੇਣੇ ਦੇ 15 ਪਏ ਆ ਜੀ, ਇਹ ਆਪਾਂ ਪਾਉਣੀ ਨਹੀਂ ਸੀ ਵੀਡੀਓ 'ਚ।
ਘੱਟ ਤੋਂ ਘੱਟ? ਠੀਕ ਹੈ ਗੱਲ,
ਚਲੋ ਮੈਂ ਕਿਹਾ ਵੀ ਕਈ ਵਾਰ ਕੋਈ ਕੱਚੀ ਵਹਿੜ ਲੈਣ ਵਾਲਾ, ਜਿਵੇਂ ਦੂਰ ਵਾਲੇ ਵੀਰ ਨੇ ਨਾ, ਉਹਨਾਂ ਲਈ ਜ਼ਿਆਦਾ ਬੈਨੀਫਿਟ ਆ।
ਨਾ ਕਿਸੇ ਵਪਾਰੀ ਵੀ ਕੋਈ 2 ਰੁਪਏ ਕਮਾ ਸਕਦਾ ਹੈ।
ਹਾਂ, ਕੋਈ ਵਪਾਰੀ ਵੀ 2 ਰੁਪਏ ਬਣਾ ਲੈਂਦਾ।
ਠੀਕ ਹੈ ਗੱਲ। ਇਹਦੇ ਜੱਗੀ ਪੈਸੇ ਕਿੰਨੇ ਲਵਾਂਗੇ ਬਾਈ ਆਪਾਂ
ਬਾਈ ਜੀ ਇਹਦਾ ਐ ਮੰਨੋ ਵੀ 72,000 ਰੁਪਇਆ ਲੈ ਲਾਂਗੇ ਆਪਾਂ ਬਸ।
ਇਹਦਾ? ਆ ਪਲਾਈ ਬਹੁਤ ਪਈ ਆ ਨਾ, ਇੱਥੋਂ ਦੇਖ ਗਰੀ, ਇੱਕ ਗੱਲ ਹੋਰ ਆ ਨਾ, ਰਬੜ ਜਿਉਂ ਪਤਲਾ ਜਮੀ ਚਮੜਾ।
ਹਾਂ, ਯਾਰ ਬਾਹਲੀ ਟੌਪ ਆ ਵੀਰੇ। ਬਾਕੀ ਤਾਂ ਦੇਖੋ ਹੁਣ ਜਿਹੜੀ ਚੀਜ਼ ਆ ਦੁੱਧ ਆਪਾਂ ਨੂੰ ਜਿਹੜੀ ਮਾਲਕ ਦੱਸਦੇ ਆ ਮੂਹਰੋਂ, ਕੋਈ ਵੀ ਫਾਰਮਰ ਦੱਸਦਾ, ਆਪਾਂ ਉਹੀ ਚੀਜ਼ ਦੱਸਦੇ ਆ।
ਹਾਂਜੀ, ਠੀਕ ਆ ਗੱਲ,
ਆਪਾਂ ਨੂੰ 24 ਕਿਲੋ ਦੁੱਧ ਇਹਦਾ ਪਹਿਲਣ ਦਾ ਦੱਸ ਕੇ ਗਿਆ ਵਾ।
ਠੀਕ ਆ ਗੱਲ। ਤੇ ਸ਼ਕੀਨੀ ਵਾਲੇ ਮਾਮਲੇ 'ਚ ਵੀ ਫੁੱਲ।
ਬਾਕੀ ਦੁੱਧ ਹੈਗਾ ਹਰ ਇੱਕ ਵੀਰ ਦੀ ਸੇਵਾ ਦਾ।
ਠੀਕ ਆ ਗੱਲ,
ਮੈਂ ਦੁੱਧ ਦੀ ਗਾਰੰਟੀ ਮੇਰੇ ਤੋਂ ਚਾਹੇ 2 ਲੱਖ ਵਾਲੀ ਗਾਂ ਲੈ ਲੈ ਕੋਈ ਬੰਦਾ, ਮੈਂ ਦੁੱਧ ਦੀ ਗਾਰੰਟੀ ਉਹਦੀ ਵੀ ਨਹੀਂ ਲੈਂਦਾ ਹਨਾ।
ਉਹਦੀ ਵੀ ਨਹੀਂ ਆਪਾਂ ਲੈਂਦੇ। ਇਹ ਆ ਗਈ ਮੇਰਾ ਖਿਆਲ ਆ ਬਾਈ 4 ਨੰਬਰ ਤੇ ਹੈ ਨਾ।
ਹਾਂਜੀ, 4 ਨੰਬਰ ਤੇ ਆ ਗਈ ਜੀ।
ਤੇ ਹੁਣ ਗੈਰੀ ਦਿਖਾ 5 ਵਾਲੀ ਸ਼ਾਈਨਿੰਗ ਹੈ ਇਹ ਵੀ ਵਾਲੀ ਆ।
ਲੇਵੇ ਦੀ ਪਲਾਈ ਦਿਖਾ ਦੀ ਗਹਿਰੀ ਇਹਦੀ, ਦੇਖੀ ਲੈ, ਇਹ ਤਾਂ ਦੋ ਦੋ ਘਰੂਟ ਭਰਦੇ ਆ, ਤੂੰ ਇਹ ਮੰਨ ਲਾ।
ਗੱਗੀ ਕਹਿੰਦਾ ਹੁੰਦਾ ਜਿਵੇਂ ਮੀਟਰ ਦਾ ਲੇਵਾ ਲਾਊ।
ਹਾਂ, ਮੀਟਰ ਵਾਲਾ ਲੇਵਾ ਹੀ ਹੈ ਇਹਦਾ ਯਾਰ, ਬਰੀਕੀਆਂ ਬਰੂਕੀਆਂ ਬਾਹਲੀਆਂ ਨੇ ਗੱਲ।
ਤੇ ਹੁਣ ਆ ਦਿਖਾ ਦੇ ਗੈਰੀ, ਸ਼ਾਈਨਿੰਗ ਇਹ ਚ ਲੱਗਿਆ ਨਹੀਂ ਆ, ਕੁਛ ਨਹੀਂ ਲੱਗਿਆ, ਸ਼ਾਈਨਿੰਗ ਇਹ ਚ ਵੀ ਫੁੱਲ ਆ।
ਸ਼ਾਈਨਿੰਗ ਬਾਈ ਯਾਰ ਇਹਨਾਂ ਦਾ ਉਹੀ ਖੁਰਾਕ ਖਾਧੀ ਆ
ਪਾਊਡਰ ਪੂਡਰ ਖਾਦੇ ਵੇ ਚੰਗੇ ਹਨਾ।
ਇਹਨਾਂ ਨੇ।
ਲੈ ਚੱਲ ਬਾਈ, ਸੂਆ ਕਿਹੜਾ ਜੱਗੀ ਇਹਦਾ?
ਲੈ ਬਾਈ, ਜਿਹੜੀਆਂ ਦੇਸੀ ਖੁਰਾਕਾਂ ਨੇ ਉਹਨਾਂ ਨੂੰ ਪਾਊਡਰ ਕੀ ਰੀਸ ਕਰੂ ਇਹਨਾਂ ਦਾ। ਗਵਾਰਾ ਮੂੰਗਫਲੀ ਚੰਗਾ ਖਾਧਾ ਪੀਤਾ ਹੋਇਆ ਇਹਨਾਂ ਦਾ, ਬਹੁਤ ਚੰਗਾ ਬੋਡੀ weight ਆ ਬਾਈ।
ਵਜਨ ਬਹੁਤ ਆ ਗਿਆ ਜੀ। ਇਹ ਵੀ ਜਰਸੀ ਦੇ ਵਿੱਚ ਆ ਗਈ,
ਹਾਂਜੀ, ਇਹਨੂੰ ਆਪਾਂ ਇਹ ਮੰਨੋ ਵੀ 80% ਜਰਸੀ ਕਹਿ ਸਕਦੇ ਆ ਬਾਈ।
20% ਕ੍ਰੋਸ ਹੋਣਾ।
ਹਾਂ, 20% ਚ ਕ੍ਰਾਸ ਹੈਗਾ ਸਾਹੀਵਾਲ ਦਾ।
ਠੀਕ ਹੈ ਗੱਲ,
ਬਾਕੀ ਨਾਲੇ ਫੈਟ ਕੁਆਲਿਟੀ ਤੇ ਦੁੱਧ ਦੀ ਕੁਆਲਿਟੀ ਵਧੀਆ ਰਹੂਗੀ ਇਹਦੀ।
ਠੀਕ ਆ ਜੀ।
ਵੈਸੇ ਸੂਆ ਦੂਜਾ ਹੀ
ਸੂਆ ਕਿਹੜਾ ਇਹਦਾ? ਕਿੰਨੇ ਦਿਨ ਕੱਢ ਦੂਗੀ ਇਹ?
ਦੇਣ ਇਹ ਵੀ ਹਫ਼ਤੇ ਤੋਂ ਉੱਤੇ ਲੈ ਜੂ ਵੀਰੇ, 10 ਕੁ ਦਿਨ ਤਾਂ ਲਈ ਜਾਓ।
ਇੱਥੇ ਰੋਕ ਲਾ, ਚੋਬਰਾ ਘੁਮਾ ਗਿਆ, ਇੱਥੋਂ ਦਿਖਾ ਦੀ ਗੈਰੀ ਸਮਾਰ ਕੇ। ਓਏ ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ, ਲੈਗ ਸਕੋਰ ਵਾਲੇ ਤੋਂ, ਆਰਡਰ ਵਾਲੇ ਤੋਂ।
ਇਹ ਬੈੜਾਂ ਨਾ ਜਿਵੇਂ ਇੱਕ ਆਪਾਂ ਇਦੋਂ ਪਹਿਲਾਂ ਦਿਖਾਈ ਆ, ਇੱਕ ਇਹ ਦਿਖਾਈ ਆ, ਇਹ ਬੈੜਾਂ ਆਪਾਂ ਕੋਈ ਵੀ ਅਜੇ ਮਤਲਬ ਵੀਡੀਓ 'ਚ ਪਾਉਣ ਦਾ ਮਕਸਦ ਹੈ ਨਹੀਂ ਸੀ ਇਹਨਾਂ ਦਾ।
ਹਾਂਜੀ, ਠੀਕ ਆ ਗੱਲ।
ਇਹ ਆਪਾਂ ਸਪੈਸ਼ਲੀ ਉਹਨਾਂ ਵੀਰਾਂ ਵਾਸਤੇ ਪਾ ਰਹੇ ਹਾਂ ਜਿਨ੍ਹਾਂ ਨੇ ਲਿਜਾ ਕੇ ਕੱਲੀ ਕਹਿਰੀ ਮਤਲਬ 10 ਦਿਨ ਸਾਂਭ ਕੇ ਵੇਚਣੀ ਆ, ਉਹਨਾਂ ਲਈ ਬਹੁਤ ਵਧੀਆ ਬੈਨੀਫਿਟ ਆ।
ਦੁੱਧ ਪਾ ਦੂ ਮੱਝਾਂ ਵਰਗਾ।
ਮੈਂ ਕਿਹਾ ਟੌਪ ਕਲਾਸ ਪਾਊਗੀ ਵੀਰੇ, 22 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਇਹਦਾ।
ਅਤੇ ਬਾਕੀ ਜਿਹੜੀ ਸ਼ਾਈਨਿੰਗ ਆ ਇਹ ਕੁਦਰਤੀ ਹੈ, ਇਹਦੀ ਖੁਰਾਕ ਵਾਲੀ ਹੈ।
ਕੁਦਰਤੀ ਆਪਾਂ ਕੋਈ ਇਹਦਾ ਤੇਲ ਨਹੀਂ ਲਾਇਆ ਵਾ, ਕੋਈ ਚਮਕ ਇਹ ਨਹੀਂ ਵੀ ਇਹਦੀ ਕੋਈ ਚਮਕ ਬਣਾਈ ਹੋਈ ਆ।
ਹਾਂ, ਤੇ ਬਾਕੀ ਆ ਗਈ ਸੱਜਣੋਂ ਵਜਨ ਵਾਲੀ ਜਰਸੀ ਆ ਗਈ, ਪੇਟ ਵਾਲੀ। ਜਿਵੇਂ ਡਾਕਟਰ ਜਗਜੀਤ ਕਹਿੰਦਾ ਹੁੰਦਾ ਗੋਪੀ ਵਾਲਾ ਵੀ ਜਿਹੜਾ ਪੇਟ ਵਾਲਾ ਜਾਨਵਰ ਆ ਉਹ ਕਹਿੰਦਾ ਦੁੱਧ ਵੀ ਪਾ ਦਿੰਦਾ, ਕਿਉਂਕਿ ਉਹਦੇ ਪੇਟ 'ਚ ਖਾਣ ਦੀ ਪਚਾਉਣ ਦੀ ਖਮਤਾ ਹੁੰਦੀ ਆ।
ਟੌਪਰ ਆ ਬਾਈ ਯਾਰ, ਅੱਜ ਦੇ ਸਮੇਂ ਦਾ ਇਹ ਮੰਨ ਲਾ ਤੋਹਫੇ ਨੇ ਇਹ। ਹਾਂ ਬਾਈ ਯਾਰ, ਮਾੜਾ
ਤੇ ਬਾਕੀ ਜਿਹੜੇ ਗੋਲੇ ਗੂਲੇ ਨੇ, ਗੋਲੇ ਬਹੁਤ ਸ਼ਾਨਦਾਰ ਨੇ। ਇੱਥੋਂ ਗਲਾਈ ਦੀ ਗੱਲ ਕਰ ਲਈਏ ਤੇ ਆਰਡਰ ਬਹੁਤ ਬਣਾਊਗੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਫੁੱਲ ਵੱਡੀ ਆ ਗਈ ਇਹ ਵੀ।
ਬੜਾ ਚੰਗਾ ਯਾਰ, ਪੂਰਾ ਟੌਪ ਰੱਖੂਗੀ ਬਾਈ ਯਾਰ।
ਇਹਦੇ ਤੇ ਕੀ ਕੀ ਰੇਟ ਰਹੂ ਅੱਜ ਦਾ ਰੇਟ?
ਬਸ ਬਾਈ ਇਹਨਾਂ ਦਾ ਦੋਨਾਂ ਦਾ ਇੱਕੋ ਹੀ ਪ੍ਰਾਈਜ਼ ਰਹੂਗਾ,
ਕਿੰਨਾ ਕਿੰਨਾ
72,000 ਰੁਪਏ ਦੋਨਾਂ ਦਾ।
ਦੋਨਾਂ ਦਾ? ਜੇ ਜੋੜਾ ਹੀ ਪਾ ਲਿਆ ਜੱਗੀ ਕਿਸੇ ਨੇ ਓਏ
ਬਸ ਦੋਨਾਂ ਦਾ ਮਾਨਤਾਨ ਕਰ ਦਿਆਂਗੇ, 1000 ਰੁਪਇਆ ਦੇ ਦੋ।
2000 ਛੱਡ ਦਾਂਗੇ,
ਹਾਂ, 2000 ਛੱਡ ਦਿਆਂਗੇ
ਜੋੜੇ 'ਚ ਦੋ ਛੱਡ ਦਾਂਗੇ, ਇਹ ਦੋ ਨਾਲ ਬੰਦੇ ਦੇ ਪਹੁੰਚ ਪਹੁੰਚ ਹੋ ਜੂਗੀ।
ਬਸ।
ਤੇ ਬਾਕੀ
ਪਤਾ ਕੀ ਗੱਲ ਆ ਇਹਦੇ ਚ ਨਾ, ਆਪਣਾ ਕੀ ਚੱਕਰ ਆ, ਆਪਾਂ ਨੂੰ ਇਹ ਹੁੰਦਾ ਵੀ ਆਪਾਂ ਨੂੰ 2-2 3-3 ਹਜ਼ਾਰ ਰੁਪਇਆ ਬਣੇ ਵਿਕ ਜਾਣ ਹਨਾ, ਹਾਂ ਕੰਮ ਚੱਲਦਾ ਰਵੇ ਬਸ।
ਤੇ ਕੰਮ ਚੱਲਦਾ ਯਾਰ ਇਹ ਆ, ਖੜਾ ਖੜਾ ਤਾਂ ਪਾਣੀ ਵੀ ਖਰਾਬ ਹੋ ਜਾਂਦਾ, ਚੱਲਦੀ ਲੋਟ ਰਹਿੰਦਾ ਕੰਮ।
ਹਾਂ, ਆਪਣਾ ਤਾਂ ਇਹੀ ਮਕਸਦ ਆ ਵੀ ਅਗਲੇ ਕੋਲੇ ਪਸ਼ੂ ਚੰਗਾ ਵਗ ਜਾਵੇ, ਆਪਾਂ ਨੂੰ ਚਾਹੇ 2 ਰੁਪਏ ਘੱਟ ਬਣ ਜਾਣ।
ਹਾਂਜੀ, ਠੀਕ ਹੈ ਗੱਲ। ਤੇ ਹੁਣ ਮਾਰਦੇ ਆ ਬੈਠ ਤੇ ਕਰੀ ਕੈਮਰਾ। ਇਹਦੀ ਹਾਈਟ ਆ ਗਈ ਬਾਈ ਮੀਡੀਅਮ, ਦਰਮਿਆਨੀ, ਦਰਮਿਆਨੀ ਹਾਈਟ ਤੇ ਆ ਗਈ।
ਹਾਂ, ਮੀਡੀਅਮ ਆ ਜੀ, ਮੀਡੀਅਮ।
ਧੋਰ ਚੋਬਰਾ ਖੋਲਦੇ, ਸੂਈ ਹੋਈ ਆ।
ਇਹ ਸੂਈ ਵੀ ਆ ਬਾਈ ਜੀ, ਕੱਲ ਦੀ ਸੂਈ ਆ ਇਹ, ਜਿਹੜੀ ਆ ਰਾਤ ਲੰਘੀ ਉਦੋਂ ਪਿਛਲੀ ਰਾਤ ਦੀ।
ਬੋਲੇ ਚੋਂ ਕੋਈ ਖਾਲੀ ਆ ਕੁਛ?
ਬੋਲਾ ਪੂਰਾ ਹੀ ਨਹੀਂ ਖਾਲੀ ਕਰੀ ਜੀ, ਐਵੇਂ ਆਪਾਂ ਕਹੀਏ ਅਸੀਂ ਨਿਚੋੜਤੀ ਜਮਾ।
ਠੀਕ ਆ, ਅੱਧਾ ਖਾਲੀ ਆ।
ਹਾਂ, ਮਤਲਬ ਸਵੇਰ 4 ਕਿਲੋ ਖਾਲੀ ਕਰੀ ਸੀਗੀ, ਰਾਤ 4 ਕਿਲੋ ਕਰੀ ਸੀ।
ਠੀਕ ਆ ਜੀ, ਠੀਕ ਆ ਗੱਲ। ਆਈਡੀਆ ਕਿੰਨਾ ਕੁ ਬੋਲਾ ਹੋਊਗਾ ਇਹਦੇ ਕੋਲ?
10 ਕਿਲੋ ਮੰਨ ਲੈ ਵੀਰੇ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਜੀ।
ਨਾਲ ਆ ਗਿਆ ਮੇਲ ਕਾਫ। ਸੂਆ ਕਿਹੜਾ ਇਹਦਾ?
ਬਾਈ ਸੂਆ ਜਿਹੜਾ ਮਾਲਕ ਦੱਸ ਕੇ ਗਿਆ ਉਹ ਤਾਂ ਦੱਸ ਕੇ ਗਿਆ ਦੂਜਾ, ਪਰ ਇਹਦੇ ਚਾਲ ਚੱਲਣ ਲੱਛਣ ਸਾਰੇ ਪਹਿਲਣ ਵਾਲੇ ਨੇ।
ਠੀਕ ਆ ਗੱਲ, ਠੀਕ ਆ ਗੱਲ,
ਬੇਮੂਲੀ ਮਾੜੀ ਜੀ ਔਲ ਵੀ ਕਰਦੀ ਆ।
ਠੀਕ ਆ ਜੀ,
ਆਪਾਂ ਕੋਈ ਵੀ ਵੀਰ ਮੰਗਾਉਣੀ ਚਾਹੁੰਦਾ ਪਬਲਿਕ ਨੂੰ ਦੱਸ ਕੇ ਦੇਵਾਂਗੇ।
ਠੀਕ ਆ ਜੀ, ਠੀਕ ਆ ਬਾਈ।
ਹਾਂ, ਬਾਕੀ ਚਵਾਈ ਦੀ ਹਰ ਇੱਕ ਚੀਜ਼ ਦੀ ਓਕੇ ਆ ਜਮਾ।
ਚਵਾਈ ਦੀ 100 ਦੀ 100।
ਹਾਂ, ਮਾੜਾ ਜਿਹਾ ਵੀ ਜਿਵੇਂ ਲਾ ਲਓ ਵੀ ਆਪਾਂ ਮੂਹਰੇ ਘੂਰ ਕੇ ਮਾੜੀ ਜੀ ਐ ਬੱਚਾ ਚੰਘਾਉਣਾ ਪੈਂਦਾ ਹੈਗਾ, ਫਿਰ ਲੱਛਣ ਸਾਰੇ ਪਹਿਲਣ ਵਾਲੇ ਨੇ।
ਠੀਕ ਆ ਗੱਲ, ਠੀਕ ਹੈ, ਠੀਕ ਹੈ ਜੀ। ਤੇ ਹਾਈਟ ਇਹਦੀ ਮੀਡੀਅਮ ਆ ਗਈ ਹੈ ਨਾ?
ਹਾਂ,
ਹਾਈਟ ਇਹਦੀ ਆ ਗਈ ਸੱਜਣੋਂ ਵਿੱਚ ਵਿੱਚ ਵਾਲੀ। ਜਿਹੜੀਆਂ ਜ਼ਿਆਦਾ ਵੱਡੀਆਂ ਸੀ ਉਹ ਮੈਂ ਤੁਹਾਨੂੰ ਦਿਖਾਤੀਆਂ, ਨਾਲ ਖੜ ਕੇ ਵੀ ਦਿਖਾਤੀਆਂ ਵੀ ਇਹਦਾ ਕੱਦ ਵੱਡਾ ਤੇ ਇਹਦਾ ਮੀਡੀਅਮ ਹੈ। ਜਿਹਦਾ ਮੀਡੀਅਮ ਹੋਊਗਾ ਆਪਾਂ ਤੁਹਾਨੂੰ ਦਿਖਾ ਦਾਂਗੇ ਵੀ ਇਹਦੀ ਹਾਈਟ ਮੀਡੀਅਮ ਹੈ, ਪਰ ਸ਼ਾਈਨਿੰਗ ਸ਼ੂਨਿੰਗ ਇਹਦੇ ਪਿੰਡੇ ਤੇ ਬਾਹਲੀ ਆ ਗਈ ਜੇ ਗੱਲ ਕਰ ਲਈਏ।
ਟੌਪਰ ਆ ਵੀਰੇ ਯਾਰ, ਜਿਹੜੇ ਆਮ ਵੀਰ ਹਨਾ,
ਸ਼ਾਈਨਿੰਗ ਬਹੁਤ ਸੋਹਣੀ ਹੈ ਇਹਦੇ ਪਿੰਡੇ ਤੇ ਵੀ।
ਇਹ ਜਿਹੜੇ ਡੈਰੀ ਫਾਰਮ ਕਰਦੇ ਆ ਨਾ ਵੀਰ, ਉਹਨਾਂ ਲਈ ਬਹੁਤ ਵਧੀਆ ਬੈਨੀਫਿਟ ਆ ਇਹ।
ਹਾਂਜੀ, ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ ਜੇ ਇੱਕ?
ਦੁੱਧ ਵੀਰੇ 15 ਕਿਲੋ ਕੱਢ ਦੂਗੀ ਇਹ, ਜਿਵੇਂ ਹੁਣ ਇਹ 10 ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਐ ਮੰਨ ਲਓ 2 ਦਿਨ ਹੀ ਹੋਏ ਇਹਨੂੰ ਸੂਈ ਨੂੰ, 15 ਕਿਲੋ ਦੁੱਧ ਆਰਾਮ ਮੇਰੇ ਦਾ ਕੱਢ।
ਠੀਕ ਆ ਗੱਲ। ਇਹਦੇ ਚ ਅੱਗੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਸਿਰਫ?
50,000 ਰੁਪਏ ਲੈ ਲਾਂਗੇ ਬਾਈ ਇਹਦਾ ਬਸ।
ਲੈ ਇਹ ਬਾਈ ਕਹਿੰਦਾ 50 ਦੀ ਇਹ ਦੇ ਦਿਆਂਗੇ, 19 21 ਔਲ ਕਰਦੀ ਆ, ਉਹ ਗੱਲ ਦਾ ਧਿਆਨ ਰੱਖਿਓ। ਤੁਹਾਨੂੰ ਦੱਸ ਕੇ ਬਾਈ ਕਹਿੰਦਾ ਆਪਾਂ ਦੇ ਰਹੇ ਆ ਇਹ।
ਹਾਂ, ਉਹ ਆਪਾਂ ਦੱਸ ਕੇ ਦੇਵਾਂਗੇ। ਕੀ ਗੱਲ ਆ ਨਾ ਵੀਰੇ, ਇਹ ਜਾ ਕੇ ਕੱਲ ਨੂੰ ਕਰੇ ਨਾ, ਅਗਲੇ ਦੇ ਘਰੇ ਜਮਾ ਨਾ ਕਰੇ।
ਹਾਂ, ਕਿੱਲਾ ਬਦਲ ਕੇ ਪਸ਼ੂ ਕਈ ਵਾਰੀ ਡਰ ਜਾਂਦਾ, ਖੜ ਵੀ ਜਾਂਦਾ।
ਹਾਂ, ਕਰੀ ਜਾਵੇ ਇਹ 10 ਦਿਨ ਕਰੀ ਜਾਵੇ।
ਠੀਕ ਆ ਗੱਲ।
ਜਿਹੜੀ ਚੀਜ਼ ਆਪਾਂ ਦੱਸ ਕੇ ਦੇਣੀ ਆ, ਆਪਾਂ ਕਿਸੇ ਵੀ ਬੰਦੇ ਨੂੰ ਕੋਈ ਵੀ ਗੁੰਮਰਾਹ ਨਹੀਂ ਕਰਨਾ।
ਤੇ ਉਦਾਂ ਦੇ ਹੀ ਸੱਜਣੋਂ ਰੇਟ ਕਰਤਾ, ਕਿਉਂਕਿ ਫਿਰ 15 ਕਿਲੋ ਦੁੱਧ ਵਾਲੀ 50,000 ਦੀ ਦਿੰਦਾ ਵੀ ਕੋਈ ਨਹੀਂ।
ਹਾਂ, ਨਹੀਂ ਦਿੰਦਾ ਕੋਈ ਹਨਾ। ਆਪਾਂ ਨੂੰ ਆਇਆ ਜੇ ਜਿਹਾ ਬੰਦਾ ਜਾ ਕੇ 2 ਦਿਨ ਜੇ ਮੱਥਾ ਮਾਰੂਗਾ, ਉਹ ਇਹ 60-62 ਹਜ਼ਾਰ ਦਾ ਮਾਲ ਆਪਾਂ ਨੂੰ ਵੀ ਪਤਾ।
ਠੀਕ ਆ, ਠੀਕ ਆ ਗੱਲ। ਉਦਾਂ ਦੀ ਆਪਾਂ ਇਹ 'ਚ ਛੋਟ ਕਰਤੀ।
ਹਾਂ, ਉਹਨਾਂ ਦਾ ਆਪਾਂ ਮੁੱਲ ਕਰਤਾ।
ਨੰਬਰ ਬੋਲ ਦਿਓ ਜੀ।
98153 69107 ਜੀ, ਜੱਗੀ ਡੈਰੀ ਫਾਰਮ ਬਰਨਾਲਾ, ਬਰਨਾਲੇ ਆਪਣਾ ਸੇਖਾ ਰੋਡ ਤੇ ਨੌਰਾ ਗਾ।
ਤੇ ਕੰਮ ਬਾਈ ਕੋਲ ਵਪਾਰ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਤਕਰੀਬਨ ਨਸਲਾਂ ਤਿੰਨੇ ਚਾਰੇ ਗਾਵਾਂ ਦੀਆਂ ਆਉਂਦੀਆਂ ਬਾਈ ਕੋਲ।
ਆਪਣੇ ਕੋਲੇ ਹਰ ਵਕਤ ਬਾਈ 10-12 ਪਸ਼ੂ ਪਰਮਾਤਮਾ ਦਾ ਸ਼ੁਕਰ ਆ ਖੜੇ ਹੀ ਹੁੰਦੇ ਆ। ਆਪਣਾ ਕੋਈ ਮਤਲਬ ਫਿਕਸ ਟਾਈਮ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਮਾਲ ਵੇਚਦੇ ਆ ਜਾਂ ਹੋਰ, ਆਪਣੇ ਕੋਲ ਡੇਲੀ ਮਾਲ ਵੇਚਦੇ ਆ ਆਪਾਂ।
ਠੀਕ ਆ ਗੱਲ। ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।